ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਵਿਸਾਖੀ ਸਪੈਸ਼ਲ ਪਕੌੜੇ ਬਣਾ ਕੇ ਤਿਆਰ ਕਰਾਂਗੇ। ਇਹ ਪਕੌੜੇ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਥੋੜੇ ਸਮਾਨ ਦੇ ਨਾਲ ਅਸੀਂ ਪਕੌੜੇ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹ ਪਕੌੜੇ ਬਣਾ ਕੇ ਤਿਆਰ ਕੀਤੇ। ਆਲੂ ਬਰੀਕ ਕੱਟ ਲਏ ਪਤਲੇ ਪਤਲੇ, ਪਿਆਜ਼ ਵੀ ਅਸੀਂ ਲੰਬੇ ਲੰਬੇ ਬਰੀਕ ਬਰੀਕ ਕੱਟ ਲਏ, ਥੋੜੀ ਜਿਹੀ ਪਾਲਕ, ਪਾਲਕ ਦੀ ਕਟਿੰਗ ਕਰ ਲਈ ਅਸੀਂ, ਅਦਰਕ ਤੇ ਹਰੀ ਮਿਰਚ ਦਾ ਪੇਸਟ, ਸੁੱਕਾ ਧਨੀਆ ਇਹਨੂੰ ਕ੍ਰਸ਼ ਕਰ ਲਿਆ ਵਾ, ਇਹਨੂੰ ਵੀ ਪਾ ਲੈਂਦੇ। ਅਨਾਰਦਾਨਾ ਪੀਸਿਆ ਹੋਇਆ, ਅੱਧਾ ਕੁ ਚਮਚਾ ਅਜਵਾਇਣ, ਇਹਨੂੰ ਅਸੀਂ ਇਸ ਤਰ੍ਹਾਂ ਨਾਲ ਕ੍ਰਸ਼ ਕਰ ਲੈਂਦੇ। ਥੋੜਾ ਜਿਹਾ ਹਲਦੀ ਪਾਊਡਰ, ਗਰਮ ਮਸਾਲਾ, ਇਹਨਾਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ। ਹੁਣ ਅਸੀਂ ਇਹਦੇ ਵਿੱਚ ਵੇਸਣ ਐਡ ਕਰ ਲੈਂਦੇ। ਵੇਸਣ ਆ ਗਲਾਸੀ ਦੇ ਵਿੱਚ, ਲੇਕਿਨ ਅਸੀਂ ਛਾਨਾਂਗੇ ਇਸ ਤਰ੍ਹਾਂ। ਜੇ ਅਸੀਂ ਛਾਨਣੀ ਦੇ ਨਾਲ ਛਾਨਾਂਗੇ ਤੇ ਉਹ ਆਸੇ-ਪਾਸੇ ਖਿੱਲਰ ਜਾਏਗਾ। ਇਸ ਤਰ੍ਹਾਂ ਸਾਡਾ ਸਾਈਡਾਂ ਤੇ ਬਿਲਕੁਲ ਵੀ ਵੇਸਣ ਨਹੀਂ ਬਿਖਰੇਗਾ। ਵੇਸਣ ਅਸੀਂ ਛਾਣ ਲਿਆ। ਇਹ ਭਾਂਡਾ ਸਾਡਾ ਛੋਟਾ ਸੀ, ਅਸੀਂ ਵੱਡਾ ਭਾਂਡਾ ਲੈ ਲਿਆ। ਹੁਣ ਅਸੀਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਪਾ ਲੈਂਦੇ। 2 ਕੁ ਚਮਚੇ ਅਸੀਂ ਦਹੀਂ ਪਾ ਲੈਂਦੇ। ਸਾਰੇ ਮਟੀਰੀਅਲ ਨੂੰ ਮਿਕਸ ਕਰ ਲੈਂਦੇ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਅਸੀਂ 5-10 ਮਿੰਟ ਇਸੇ ਤਰ੍ਹਾਂ ਰਹਿਣ ਦਿੰਦੇ ਹਾਂ। ਉਨੀ ਦੇਰ ਅਸੀਂ ਲਾਗੇ ਪਕੌੜਿਆਂ ਵਾਸਤੇ ਚਟਨੀ ਬਣਾ ਲੈਂਦੇ। ਮਟੀਰੀਅਲ ਨੇ ਜਿਹੜਾ ਪਿਆਜ਼ ਆਲੂ ਸੀ, ਇਹਨਾਂ ਨੇ ਪਾਣੀ ਛੱਡ ਦਿੱਤਾ ਵਾ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਲੈਂਦੇ। ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਜੇ ਤੁਹਾਨੂੰ ਲੱਗਦਾ ਵਾ ਵੀ ਹਲਕਾ ਜਿਹਾ ਪਾਣੀ ਪਾਉਣ ਦੀ ਜ਼ਰੂਰਤ ਆ ਤਾਂ ਤੁਸੀਂ ਪਾਣੀ ਪਾ ਸਕਦੇ ਹੋ। ਅਸੀਂ ਬਿਲਕੁਲ 1 ਚਮਚੇ ਦੇ ਕਰੀਬ ਪਾਣੀ ਪਾਇਆ। ਤੇਲ ਗਰਮ ਹੋ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਪਕੌੜੇ ਪਾ ਲੈਂਦੇ। ਛੋਟੇ ਛੋਟੇ ਪਕੌੜੇ ਪਾ ਲੈਂਦੇ। ਪਕੌੜਿਆਂ ਦੀ ਇੱਕ ਸਾਈਡਾਂ ਪੱਕ ਗਈਆਂ ਵਾ। ਹੁਣ ਅਸੀਂ ਦੂਜੀ ਸਾਈਡ ਬਦਲਾ ਲੈਂਦੇ ਹਾਂ। ਇਹਨਾਂ ਨੂੰ ਅਸੀਂ ਗੋਲਡਨ ਬਰਾਊਨ ਕਰ ਲੈਂਦੇ। ਪਕੌੜੇ ਬਣ ਕੇ ਤਿਆਰ ਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਇਹਨੂੰ ਹੁਣ ਅਸੀਂ ਬਾਹਰ ਕੱਢ ਲੈਂਦੇ। ਪਕੌੜੇ ਅਸੀਂ ਛੋਟੇ ਸਾਈਜ਼ ਦੇ ਬਣਾ ਕੇ ਤਿਆਰ ਕੀਤੇ ਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਹੁਣ ਅਸੀਂ ਦੂਸਰਾ ਬੈਚ ਵੀ ਪਾ ਲੈਂਦੇ।
ਪਕੌੜੇ ਬਣ ਕੇ ਤਿਆਰ ਆ। ਪਕੌੜੇ ਸਾਡੇ ਬਹੁਤ ਹੀ ਵਧੀਆ ਬਣੇ ਆ, ਖਾਣ ਵਿੱਚ ਬਹੁਤ ਹੀ ਟੇਸਟੀ ਸੀ ਪਕੌੜੇ ਸਾਡੇ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਪਕੌੜਿਆਂ ਦੇ ਨਾਲ ਅਸੀਂ ਚਟਨੀ ਸਰਵ ਕਰਾਂਗੇ। ਇਮਲੀ ਦੀ ਚਟਨੀ ਬਣਾ ਕੇ ਅਸੀਂ ਤਿਆਰ ਕੀਤੀ ਆ, ਨਾਲ ਅਸੀਂ ਪਾਪੜ ਬਣਾ ਕੇ ਤਿਆਰ ਕੀਤੇ ਆ। ਪਾਪੜ ਵੀ ਸਾਡੇ ਬਹੁਤ ਹੀ ਕਰੰਚੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ।